ਜ਼ੂਮ ਫਿਟਨੈਸ ਵੱਲੋਂ ਇੱਕ ਬੋਡੀ ਬਿਲਡਿੰਗ ਦੀ ਕੰਪੀਟੀਸ਼ਨ ਕਰਵਾਈ ਗਈ ਸੀ। ਇਸ ਕੰਪੀਟੀਸ਼ਨ ਦੇ ਵਿੱਚ ਬਸੀ ਪਠਾਣਾ ਦੇ ਨੌਜਵਾਨ ਨੇ ਟੂਰਨਾਮੈਂਟ ਜਿੱਤਿਆ ਹੈ ਤੇ ਕਿਹੜੇ-ਕਿਹੜੇ ਟੂਰਨਾਮੈਂਟ ਉਹ ਖੇਡ ਚੁੱਕਿਆ ਹੈ ਤੇ ਪੂਰੀ ਗੱਲਬਾਤ ਵੀ ਕਰਦੇ ਆ। ਭਾਜੀ, ਕੀ ਨਾਮ ਆ ਆਪਣਾ?
ਭਾਜੀ, ਆਪਣਾ ਨਾਮ ਸਾਗਰ ਬਹਿਲ ਹੈ ਜੀ ਤੇ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਤੋਂ ਰਹਿਣੇ ਵਾਲੇ ਆਪਾਂ ਬਸੀ।
ਅੱਜ ਤੁਸੀਂ ਕਿਹੜਾ ਟੂਰਨਾਮੈਂਟ ਜਿੱਤਿਆ?
ਅੱਜ ਭਾਜੀ ਆਪਾਂ ਜਿੱਤੇ ਆ ਓਪਨ ਮਿਸਟਰ ਮੋਹਾਲੀ, ਓਵਰਆਲ ਚੈਂਪੀਅਨ ਰਹੇ ਆ। ਆਪਣੇ weight 'ਚ ਵੀ ਫਸਟ ਆਏ ਆ, ਗੋਲਡ ਮੈਡਲ ਤੇ ਓਵਰਆਲ ਚੈਂਪੀਅਨ ਦੋ ਵਾਰ ਬਣ ਗਏ ਆਪਾਂ ਉਰੇ, weight category 'ਚ ਵੀ, ਮੋਹਾਲੀ 'ਚ ਓਪਨ 'ਚ ਵੀ।
ਪ੍ਰੈਕਟਿਸ ਕਿੰਨੀ ਕੁ ਦੇਰ ਕਰਦੇ ਹੋ ਤੁਸੀਂ ਰੋਜ਼?
ਪ੍ਰੈਕਟਿਸ ਭਾਜੀ ਆਪਣੀ ਦੋ ਵਾਰ ਹੁੰਦੀ ਹੈ ਦਿਨ 'ਚ, ਜਿਵੇਂ ਕਿ ਸਵੇਰੇ ਕਾਰਡੀਓ ਹੁੰਦਾ, ਸ਼ਾਮ ਨੂੰ ਸਟਰੈਂਥ ਟ੍ਰੇਨਿੰਗ ਹੁੰਦੀ ਹੈ 2-3 ਘੰਟੇ, ਮਾਰਨਿੰਗ 'ਚ ਐਮਟੀ ਸਟਮਕ ਹੁੰਦਾ ਤੇ ਈਵਨਿੰਗ 'ਚ ਵੀ ਸੇਮ ਉਹੀ ਰੂਟੀਨ ਆ, 2-3 ਘੰਟੇ ਦੋ ਤਿੰਨ ਮਸਲ ਟ੍ਰੇਨ ਕਰਦੇ ਆ ਆਪਾਂ ਡੇਲੀ ਜੀ।
ਖੁਰਾਕ ਤੇ ਮੇਨ ਧਿਆਨ ਤਾਂ ਰੱਖਣਾ ਹੀ ਪੈਂਦਾ, ਖੁਰਾਕ ਕਿੰਨੀ ਕੁ ਹੈ ਬੋਡੀ ਬਿਲਡਰ ਦੀ?
ਖੁਰਾਕ ਭਾਜੀ ਜਿਵੇਂ ਤਾਂ ਇਹ ਲਾਸਟ ਦਿਨਾਂ 'ਚ ਤਾਂ ਆ ਕੇ ਉਹੀ ਤੁਸੀਂ ਕਹਿ ਸਕਦੇ ਹੋ ਵੀ ਬੋਇਲ ਐਗ ਤੇ ਬੋਇਲ ਚਿਕਨ, ਬੋਇਲ ਫਿਸ਼, ਇਹੀ ਚੀਜ਼ਾਂ ਰਹਿ ਜਾਂਦੀਆਂ ਨੇ। ਤੇ ਗੇਨਿੰਗ ਤੇ ਤਾਂ ਅਤਿਅੰਤ ਖੁਰਾਕ ਖਾਣੀ ਪੈਂਦੀ ਹੈ, ਜਿੰਨਾ ਖਾਓਗੇ ਓਡੇ ਹੀ ਬੜੇ ਬੜੇ ਹੋ ਜਾਓਗੇ ਜੀ। ਮੇਨ ਗੇਮ ਹੀ ਖੁਰਾਕ ਦੀ ਹੈ, ਡਿਸਿਪਲਿਨ 'ਚ ਰਹਿਣਾ ਪੈਂਦਾ, ਕਹਿਣ ਦਾ ਭਾਵ ਜੋ ਲਿਖਤਾ ਉਹੀ ਖਾਣਾ।
ਜਿਹੜੇ ਸ਼ੁੱਧ ਸ਼ਾਕਾਹਾਰੀ ਹੁੰਦੇ ਆ, ਉਹਨਾਂ ਦੇ ਲਈ ਡਾਈਟ ਕੀ ਹੁੰਦੀ ਹੈ ਫਿਰ?
ਭਾਜੀ, ਸ਼ਾਕਾਹਾਰੀ ਤੇ ਨਾਨ ਵੈਜੀਟੇਰੀਅਨ 'ਚ ਕੋਈ ਖਾਸ ਫਰਕ ਨਹੀਂ ਹੈਗਾ। ਜੇ ਲੋਕ ਆਪਾਂ ਕਹਿ ਦਿੰਦੇ ਆ ਵੀ ਸ਼ਾਕਾਹਾਰੀ ਹੋ ਕੇ ਨਹੀਂ ਹੋ ਸਕਦਾ, ਸਾਰਾ ਕੁਝ ਅਵੇਲੇਬਲ ਆ, ਸਾਰਾ ਕੁਝ ਹੋ ਜਾਂਦਾ। ਉਹ ਬੰਦੇ 'ਚ ਕਰਨ ਦਾ ਜਜ਼ਬਾ ਹੋਣਾ ਚਾਹੀਦਾ। ਜਿਵੇਂ ਕਿ ਲਾਸਟ ਦਿਨਾਂ 'ਚ ਮੈਂ ਵੀ ਪਨੀਰ ਹੀ ਖਾਂਦਾ ਭਾਜੀ, ਮੈਨੂੰ ਚਿਕਨ ਖਾਣਾ ਪਸੰਦ ਨਹੀਂ, ਬੋਇਲ ਕਰਕੇ ਮੇਰੇ ਦੰਦ ਦੁਖਣ ਲੱਗ ਜਾਂਦੇ, ਜਬਾੜਾ ਦਰਦ ਕਰਦਾ, ਫਿਰ ਮੈਂ ਪ੍ਰੈਫਰ ਕਰਦਾ ਹੁੰਦਾ ਮੈਂ ਪਨੀਰ ਹੀ ਖਾਵਾਂ। ਤਾਂ ਇੱਦਾਂ ਦੀ ਕੋਈ ਗੱਲ ਨਹੀਂ, ਜੇ ਪਨੀਰ ਖਾ ਕੇ ਵੀ ਆਪਾਂ ਓਵਰਆਲ ਹੀ ਬਣੇ ਆ ਭਾਜੀ, ਦੇਖ ਲਓ, ਉਹ ਕੋਈ ਦਿੱਕਤ ਨਹੀਂ ਹੈਗੀ। ਵੈਜੀਟੇਰੀਅਨ, ਨਾਨ ਵੈਜੀਟੇਰੀਅਨ ਇਹ ਸਿਰਫ ਗੱਲਾਂ ਨੇ। ਵੈਜੀਟੇਰੀਅਨ ਬੰਦਾ ਵੀ ਇੱਕ ਬਹੁਤ ਵਧੀਆ ਫਿਜ਼ੀਕ ਤਿਆਰ ਕਰ ਸਕਦਾ, ਕਿਉਂਕਿ ਪ੍ਰੋਟੀਨ ਦੇ ਜ਼ਿਆਦਾ ਸੋਰਸ ਤਾਂ ਵੈਜੀਟੇਰੀਅਨ 'ਚ ਨੇ। ਲੋਕ ਵੀਗਨ ਹੋ ਕੇ ਵੀ ਭਾਜੀ ਅੱਜ ਕੱਲ੍ਹ ਬੋਡੀ ਬਿਲਡਿੰਗ ਕਰ ਰਹੇ ਨੇ, ਵੈਜੀਟੇਰੀਅਨ ਤਾਂ ਬਹੁਤ ਦੂਰ ਦੀ ਗੱਲ ਹੋ ਗਈ ਹੁਣ।
ਤੇ ਇੱਕ ਖਰਚਾ ਕਿੰਨਾ ਕੁ ਹੁੰਦਾ ਹੈ? ਕਿਉਂਕਿ ਖਰਚਾ ਸਭ ਤੋਂ ਜ਼ਰੂਰੀ ਹੈ, ਸਿਹਤ ਸਹੀ ਰੱਖਣੀ ਹੈ ਤਾਂ ਖਰਚਾ ਵੀ ਜ਼ਰੂਰੀ ਹੈ। ਕਿੰਨਾ ਕੁ ਖਰਚਾ ਹੋ ਜਾਂਦਾ ਹੈ?
ਖਰਚਾ ਭਾਜੀ ਤੁਸੀਂ ਐਂ ਲਾ ਲਓ ਵੀ ਘਰ ਦਾ ਇੱਕ ਤਿਹਾਈ ਜਿੰਨੀ ਕਮਾਈ ਆ, ਉਹ ਇੱਕ ਤਿਹਾਈ ਮੇਰੇ ਤੇ ਲੱਗਦੀ ਹੈ ਤੇ ਜਿਹੜਾ ਚੌਥਾ ਹਿੱਸਾ ਉਹਦੇ ਨਾਲ ਘਰ ਦੇ ਗੁਜ਼ਾਰਾ ਕਰਦੇ ਨੇ, ਬਸ ਤਾਂ ਇਹੀ ਕਹਿ ਸਕਦਾ।
ਘਰ ਦੇ ਕਹਿੰਦੇ ਨਹੀਂ ਵੀ ਯਾਰ ਤੂੰ ਕਿਆ ਕੰਮ ਲੱਗ ਗਿਆ, ਵੀ ਹੋਰ ਕੰਮ ਕਰ ਲੈ ਕੋਈ?
ਨਹੀਂ ਭਾਜੀ, ਜਦ ਇੰਨਾ ਪਿਆਰ ਮਿਲਦਾ, ਇੰਨੇ ਲੋਕ ਆਪਾਂ ਨੂੰ ਹੁਣ ਤੁਸੀਂ ਜਿੱਦਾਂ ਦੇਖਿਆ ਚੇਅਰ ਕਰਦੇ ਨੇ, ਤਾਂ ਉਹਨਾਂ ਨੂੰ ਆਹੀ ਖੁਸ਼ੀ ਹੈ ਵੀ ਮੁੰਡਾ ਗਲਤ ਕੰਮਾਂ ਤੋਂ ਦੂਰ ਹੈ, ਲੋਕਾਂ ਨੂੰ ਪ੍ਰੈਕਟਿਸ ਕਰਾ ਰਿਹਾ ਤੇ ਨਾਮ ਹੁਣ ਜਦੋਂ ਚਾਰ ਲੋਕ ਜਾਣਦੇ ਆ ਤਾਂ ਉਹਨਾਂ ਨੂੰ ਖੁਸ਼ੀ ਹੁੰਦੀ ਆ। ਸਟਾਰਟਿੰਗ 'ਚ ਥੋੜ੍ਹਾ ਜਿਹਾ ਡਾਊਟ ਸੀਗਾ ਵੀ ਕੀ ਹਨਾ ਐਵੇਂ ਤੂੰ ਲੋਹੇ ਨਾਲ ਮੱਥਾ, ਬਟ ਟੱਚ ਵੁੱਡ ਆਪਣੇ ਘਰ ਦੇ ਬਹੁਤ ਮੇਰੇ ਲਈ ਸਾਰੀ ਡਾਈਟ, ਅੱਜ ਸਵੇਰੇ ਵੀ ਜਦ ਵੀ ਮੈਂ ਆਪਣੇ ਪਾਪਾ ਨੂੰ ਫੋਨ ਕਰਦਾ, ਮੈਨੂੰ ਜੋ ਖਾਣ ਨੂੰ ਕਹਿ ਦੇਵਾਂ ਘਰੇ ਹਾਜ਼ਰ ਮਿਲਦਾ, ਜੋ ਭੈਣ ਨੂੰ ਕਹਿ ਤਾ ਬਣਿਆ ਮਿਲੂਗਾ। ਡੇਲੀ ਸਰੀਰ ਦੀ ਆਇਲਿੰਗ ਵਗੈਰਾ ਕਰਦੇ ਨੇ, ਬਹੁਤ ਸਾਥ ਦਿੰਦੇ ਨੇ। ਟੱਚ ਵੁੱਡ ਘਰਦਿਆਂ ਕਰਕੇ ਹੀ ਜਿੱਤੇ ਹਾਂ ਆਪਾਂ, ਆਪਣੀ ਤਾਂ ਘੱਟ ਮਿਹਨਤ ਆ, ਜਿੱਤ ਪਿੱਛੇ ਮੇਰੇ ਪਿਓ ਦਾ ਹੀ ਹੱਥ ਹੈ ਜੀ, ਸਭ ਤੋਂ ਬੜਾ ਹੱਥ ਮੇਰੇ ਪਿਓ ਦਾ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆਖਰ ਤੇ?
ਨੌਜਵਾਨਾਂ ਨੂੰ ਆਹੀ ਸੁਨੇਹਾ ਦਊਂਗੇ, ਬੋਡੀ ਬਿਲਡਿੰਗ ਕਰਨਾ ਤੁਹਾਡੀ ਮਰਜ਼ੀ ਹੈ, ਕਰੋ ਨਾ ਕਰੋ, ਪਰ ਜਿੰਮ ਤੁਹਾਨੂੰ ਜ਼ਰੂਰ ਜਾਣਾ ਚਾਹੀਦਾ। ਜ਼ਰੂਰੀ ਨਹੀਂ ਤੁਸੀਂ ਬੋਡੀ ਬਿਲਡਿੰਗ ਕਰੋ, ਪਾਣੀ ਛੱਡੋ, ਨਮਕ ਛੱਡੋ, ਨਹੀਂ ਤੁਹਾਡਾ ਮਨ ਕਰਦਾ। ਹੁਣ ਸਾਡੇ ਲਈ ਤਾਂ ਭਾਜੀ ਇਹ ਰੱਬ ਆ, ਇਹ ਗੇਮ ਸਾਡੇ ਲਈ ਸਭ ਕੁਝ ਆ, ਅਸੀਂ ਇਹਦੇ ਲਈ ਜਾਨ ਵੀ ਦੇ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਸਾਡਾ ਪੈਸ਼ਨ ਆ, ਹਨਾ, ਸਾਨੂੰ ਕੋਈ ਦਿੱਕਤ ਨਹੀਂ ਹੈਗੀ ਇਹ ਚੀਜ਼ ਤੋਂ। ਪਰ ਮੈਂ ਇਹ ਕਹੂੰਗਾ ਵੀ ਜੇ ਤੁਸੀਂ ਬੋਡੀ ਬਿਲਡਿੰਗ ਨਹੀਂ ਕਰਨੀ, ਨਹੀਂ ਚੂਜ਼ ਕਰਨੀ, ਟਫ ਗੇਮ ਆ, ਨੋ ਡਾਊਟ, ਅੱਜ ਕੱਲ੍ਹ ਸਾਰਾ ਕੁਝ ਟਫ ਹੈ ਭਾਜੀ, ਹਨਾ। ਆਪਾਂ ਕੋਈ ਵੀ ਜੋਬ ਲੈ ਲਈਏ, ਹਰੇਕ 'ਚ ਕੰਪੀਟੀਸ਼ਨ ਬਹੁਤ ਆ। ਤੁਸੀਂ ਜੇ ਨਹੀਂ ਕਰਨੀ ਤਾਂ ਫਿਟਨੈਸ ਵਾਸਤੇ ਤੁਹਾਨੂੰ ਐਟਲੀਸਟ ਕਰਨਾ ਚਾਹੀਦਾ, ਜਿੰਮ ਜਾਣਾ ਚਾਹੀਦਾ, ਆਪਣੀ ਸਿਹਤ ਨੂੰ ਕਾਇਮ ਰੱਖਣਾ ਚਾਹੀਦਾ। ਤੁਹਾਡੀ ਆਹੀ ਕਹਿਣਾ ਚਾਹੂੰਗਾ ਸਰ।
ਤੇ ਜ਼ਰੂਰ ਭਾਈ ਸਾਹਿਬ ਜੋ ਮਿਸਟਰ ਕਲਾਸਿਕ ਦਾ ਟੂਰਨਾਮੈਂਟ ਜਿੱਤੇ ਹੈ ਤੇ ਤੁਹਾਨੂੰ ਵੀ ਅਪੀਲ ਹੈ ਕਿ ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ ਕਿ ਜ਼ਰੂਰ ਕਸਰਤ ਕਰਨੀ ਚਾਹੀਦੀ ਹੈ, ਤਾਂ ਕਿ ਕਸਰਤ ਜੇਕਰ ਤੁਸੀਂ ਕਰੋ ਤਾਂ ਘੱਟੋ ਘੱਟ ਤੁਸੀਂ ਤੰਦਰੁਸਤ ਤਾਂ ਰਹਿ ਸਕਦੇ ਹੋ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ARUN KURALI।